ਚੰਡੀਗੜ੍ਹ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਭਰਿਆ ਈਮੇਲ ਭੇਜਿਆ ਗਿਆ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਜਿਹੜੀਆਂ ਨੇ ਉਹ ਤੁਰੰਤ ਅਲਰਟ ਤੇ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਸਕੂਲ ਦੇ ਵਿੱਚ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਸੈਕਟਰ 25 ਦੇ ਵਿੱਚ ਚਿਤਕਾਰਾ international school, 16 model school, sector 45 ਦੇ ਵਿੱਚ ਸੈਂਟ ਸਟੀਫਨ ਸਕੂਲ ਅਤੇ ਸੈਕਟਰ 35 ਦੇ ਵਿੱਚ ਮਾਡਲ ਸਕੂਲ ਅਤੇ ਸੈਕਟਰ 19 ਦੇ ਵਿੱਚ ਮਾਡਲ ਸਕੂਲ ਸ਼ਾਮਲ ਨੇ, ਜਿਨ੍ਹਾਂ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਈਮੇਲ ਦੇ ਰਾਹੀਂ ਦਿੱਤੀ ਗਈ ਹੈ। ਈਮੇਲ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਆਂ ਲਗਾਤਾਰ ਅਲਰਟ ਤੇ ਨੇ। ਸਕੂਲ ਦੇ ਵਿੱਚ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਸਕੂਲ ਦੇ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਤੋਂ ਸਕੂਲਾਂ ਨੂੰ ਖਾਲੀ ਕਰਵਾਇਆ ਗਿਆ ਹੈ ਤੇ ਲਗਾਤਾਰ ਬੰਬ ਦੀ ਤਲਾਸ਼ ਕਰਨ ਵਾਲੇ ਖਾਸ ਦਸਤਿਆਂ ਦੀ ਮਦਦ ਲਈ ਜਾ ਰਹੀ ਹੈ। ਬੰਬ ਸਕੁਆਡ ਅਤੇ ਸਨਿਫਰ ਡੌਗਸ ਦੀ ਮਦਦ ਲੈ ਕੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਜੋ ਵੀ ਥ੍ਰੈਟ ਹੈ, ਉਸ ਨੂੰ ਲੱਭ ਕੇ ਉਸ ਨੂੰ ਡਿਫਿਊਜ਼ ਕੀਤਾ ਜਾਵੇਗਾ। ਫਿਲਹਾਲ ਹਾਲੇ ਤੱਕ ਇਹਨਾਂ ਪੰਜਾਂ ਸਕੂਲਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈ। ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਧਮਾਕਾ ਖੇਜ਼ ਕੋਈ ਵੀ ਪਦਾਰਥ ਬਰਾਮਦ ਨਹੀਂ ਹੋਇਆ, ਪਰ ਪੁਲਿਸ ਪੂਰਾ ਇਹਤਿਆਤ ਵਰਤ ਰਹੀ ਹੈ ਅਤੇ ਸਕੂਲ ਦੇ ਸਾਰੇ ਕੰਪਲੈਕਸਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਕੱਲੇ-ਕੱਲੇ ਕਮਰੇ ਦੇ ਵਿੱਚ ਜਾ ਕੇ ਸੁਰੱਖਿਆ ਏਜੰਸੀਆਂ ਦੇ ਵੱਲੋਂ, ਸੁਰੱਖਿਆ ਕਰਮਚਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸਰਚ ਅਜੇ ਵੀ ਜਾਰੀ ਹੈ। ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਸਕੂਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। ਸੋ ਚੰਡੀਗੜ੍ਹ ਦੇ ਵਿੱਚ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਅਲਰਟ ਨਜ਼ਰ ਆ ਰਹੀ ਹੈ। ਲਗਾਤਾਰ ਇਹ ਧਮਕੀ ਮਿਲੀ ਹੈ, ਪੰਜ ਸਕੂਲਾਂ ਨੂੰ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਲਗਾਤਾਰ ਅਲਰਟ ਤੇ ਨੇ। ਸੀਨੀਅਰ ਪੁਲਿਸ ਅਧਿਕਾਰੀਆਂ ਦੀ ਦੇਖਰੇਖ ਦੇ ਵਿੱਚ ਲਗਾਤਾਰ ਇਹ ਤਲਾਸ਼ੀ ਅਭਿਆਨ, ਲਗਾਤਾਰ ਇਹ ਸਰਚ ਆਪਰੇਸ਼ਨ ਚੱਲ ਰਿਹਾ, ਜਿਸ ਦੇ ਵਿੱਚ ਖਾਸ ਤੌਰ ਤੇ ਟ੍ਰੇਨਡ ਕੀਤੇ ਕੁੱਤਿਆਂ ਦੀ ਮਦਦ ਵੀ ਲਈ ਜਾ ਰਹੀ ਹੈ ਅਤੇ ਡੌਗ ਸਕੁਆਡ ਇੱਥੇ ਪਹੁੰਚ ਚੁੱਕੇ ਨੇ, ਬੰਬ ਨਿਰੋਧਕ ਦਸਤੇ ਵੀ ਲਗਾਤਾਰ ਪਹੁੰਚ ਚੁੱਕੇ ਨੇ ਤੇ ਲਗਾਤਾਰ ਇਹਨਾਂ ਪੰਜਾਂ ਸਕੂਲਾਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਚੱਪੇ ਚੱਪੇ ਦੀ ਸਕੂਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਪਹੁੰਚਾਉਣ ਵਾਲਾ ਜੋ ਪਦਾਰਥ ਜੇਕਰ ਹੋਵੇ ਤਾਂ ਉਸ ਨੂੰ ਡਿਫਿਊਜ਼ ਕੀਤਾ ਜਾ ਸਕੇ। ਫਿਲਹਾਲ ਹਾਲੇ ਤੱਕ ਜੋ ਜਾਣਕਾਰੀ ਮਿਲੀ ਹੈ, ਕਿਸੇ ਵੀ ਤਰ੍ਹਾਂ ਦੀ ਧਮਾਕਾ ਖੇਜ਼ ਸਮੱਗਰੀ ਜਾਂ ਕਿਸੇ ਦੀ ਜਾਨ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੋਈ ਵੀ ਪਦਾਰਥ ਅਜੇ ਨਹੀਂ ਮਿਲਿਆ। ਸਥਿਤੀ ਪੂਰੀ ਤਰ੍ਹਾਂ ਦੇ ਨਾਲ ਕਾਬੂ ਹੇਠ ਹੈ। ਇਸ ਪੂਰੇ ਮਾਮਲੇ ਤੋਂ ਬਾਅਦ, ਬੰਬ ਨਾਲ ਮਿਲੀ ਧਮਕੀ ਤੋਂ ਬਾਅਦ ਐਸਐਸਪੀ ਚੰਡੀਗੜ੍ਹ ਕੰਵਰਪ੍ਰੀਤ ਕੌਰ ਦਾ ਬਿਆਨ ਵੀ ਸਾਹਮਣੇ ਆਇਆ। ਐਸਐਸਪੀ ਨੇ ਕਿਹਾ ਕਿ ਸਵੇਰੇ 8 ਵਜੇ ਦੇ ਕਰੀਬ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਸੂਚਨਾ ਮਿਲਦਿਆਂ ਸਾਰ ਹੀ ਬੰਬ ਸਕੁਆਡ ਟੀਮਾਂ ਜਿਹੜੀਆਂ ਨੇ ਉਹ ਐਂਬੂਲੈਂਸ, ਫਾਇਰ ਬ੍ਰਿਗੇਡ ਸਾਰੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੇ ਤੱਕ ਕੋਈ ਸ਼ੱਕੀ ਵਸਤੂ ਨਹੀਂ ਮਿਲੀ ਹੈ। ਸੋ ਚੰਡੀਗੜ੍ਹ ਪੁਲਿਸ ਅਧਿਕਾਰੀਆਂ ਦਾ ਵੀ ਇਹ ਬਿਆਨ ਸਾਹਮਣੇ ਆਇਆ ਅਤੇ ਪੁਲਿਸ ਲਗਾਤਾਰ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸੁਰੱਖਿਅਤ ਕਰਨ ਦੇ ਵਿੱਚ ਲੱਗੀ ਹੋਈ ਹੈ। ਫਿਲਹਾਲ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਨੁਕਸਾਨਦਾਇਕ ਜਾਂ ਧਮਾਕਾਖੇਜ਼ ਸਮੱਗਰੀ ਹੈ ਜਿਹੜੀ ਉਹ ਪੁਲਿਸ ਨੂੰ ਨਹੀਂ ਮਿਲੀ ਹੈ।
आज सुबह हमें तकरीबन 8 बजे कुछ स्कूल से 112 पे कॉल आई कि उनको एक ईमेल रिसीव हुई है जिसमें बॉम्ब थ्रेट की उनको ईमेल आई है और उसका कंटेंट्स उसमें बॉम्ब थ्रेट के रिलेटेड हैं। इसके बाद तुरंत ही 112 पे कॉल आने के बाद पुलिस टीम्स ने वहाँ पे रिस्पॉन्ड किया। इसके साथ ही एम्बुलेंस और फायर ब्रिगेड और उसके साथ हमारी जो बॉम्ब डिस्पोजल स्क्वाड टीम्स हैं, एंटी साबोटाज टीम्स, वो भी वहाँ पे पहुँची इमीडिएटली। हमने तुरंत ही उसकी चेकिंग शुरू कराई स्कूल्स की। अभी तक हमें 26 स्कूल से ऐसी इन्फॉर्मेशन आई है कि उन्हें ईमेल रिसीव हुई है 12 बजे तक और उसमें से 10 स्कूल्स को हम चेकिंग करा के सैनिटाइज करा चुके हैं और वो बिल्कुल सेफ पाए गए हैं। इसके अलावा जो बाकी स्कूल्स हैं उसमें अभी ये सारी चेकिंग की प्रोसीजर चल रहा है और जल्दी ही हम उसके बारे में भी अपडेट शेयर कर देंगे। ये जो ईमेल आई है ये जीमेल के एक ईमेल हैंडल से आई है, जिसके बारे में चंडीगढ़ पुलिस की साइबर क्राइम टीम काम कर रही है और उसके सोर्स को पता करने में कोशिश कर रही है। इसके अलावा सेक्टर 17 थाने में चंडीगढ़ में एक मुकदमा इस बारे में दर्ज कर लिया गया और उसकी इन्वेस्टिगेशन अभी जारी है।
मैडम, ऐसी ईमेल पहले भी कोर्ट में भी आई थी, तो ये पता लगा है कि कहाँ से ईमेल्स आती हैं?
वो अलग इन्वेस्टिगेशन है जी, इसके बारे में हम अपडेट आपको शाम तक दे देंगे। Thank you.